ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋ। ਅੱਜ ਵੀ ਆਪਾਂ ਤਾਂ ਵੈਸੇ ਖੇਤ ਹੀ ਹੁੰਦਾ ਆਪਣਾ, ਕਿਉਂਕਿ ਜੱਟਾਂ ਦਾ ਤਾਂ ਖੇਤ ਹੀ ਹੁੰਦਾ ਹੈ ਤੇ ਅੱਜ ਵੀ ਖੇਤ ਹੀ ਹੈ। ਤੇ ਮੈਂ ਸੋਚਿਆ ਕਿਉਂ ਨਾ ਤੁਹਾਨੂੰ ਕੋਈ ਰੰਗ ਸੁਣਾ ਦਈਏ। ਆਪਣਾ ਇੱਕ ਗੀਤ ਲਿਖਿਆ ਹੋਇਆ ਸੀਗਾ, ਚੰਗਾ ਲੱਗਿਆ ਲਾਈਕ ਸ਼ੇਅਰ ਕਮੈਂਟ ਤੁਸੀਂ ਆਪ ਹੀ ਕਰ ਦਿਓ, ਠੀਕ ਹੈ ਜੀ। ਵੀਡੀਓ ਨੂੰ ਦੇਖਿਆ ਕਰੋ ਯਾਰ, ਵੱਧ ਤੋਂ ਵੱਧ ਦੇਖਿਆ ਕਰੋ, ਸਪੋਰਟ ਕਰਿਆ ਕਰੋ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ। ਇਹ ਹੈ ਜੀ ਗੀਤ, ਮਤਲਬ ਤੁਸੀਂ ਬਸ ਆਪੇ ਹੀ ਮਤਲਬ ਕੱਢ ਲਿਓ ਉਹਦਾ, ਜਿਵੇਂ ਵੀ ਤੁਹਾਨੂੰ ਲੱਗਿਆ। ਮੈਂ ਤੁਹਾਨੂੰ ਸੁਣਾਉਣਾ। ਕਹਿੰਦਾ, ਮਾਰਨ ਮੈਂ ਲੱਗੀ ਆਂ ਭਕਾਈ ਮੇਰੇ ਮਹਿਰਮਾ, ਹੈਗੀ ਪਰ ਅੱਜ ਦੀ ਸਚਾਈ ਮੇਰੇ ਮਹਿਰਮਾ। ਰਤਾ ਝੂਠ ਨਾ ਬੋਲਾਂ ਭਾਵੇਂ ਵੇਖ ਲਿਓ ਪਰਚਾ ਕੇ ਵੇ ਲੰਡੇ ਨੂੰ ਖੁੰਡਾ ਮਿਲਦਾਗਾ ਸੌ ਕੋਹ ਤੋਂ ਆ ਕੇ ਵੇ ਲੰਡੇ ਨੂੰ ਖੁੰਡਾ। ਕਹਿੰਦੀ ਇਹੋ ਜਿਹੀ ਜੋੜੀ ਜਦੋਂ ਮਿਲ ਕਿਤੇ ਬੈਠਦੀ, ਦੁਨੀਆ ਦੇ ਗੱਪ ਫਿਰ ਸੱਜਣ।